ਦਿਉ 23 ਅਗਸਤ ਨੂੰ ਹੜ੍ਹ ਪ੍ਰਭਾਵਿਤ ਖੇਤਰਾਵਾਂ ਵਿੱਚ ਲੋਕਾਂ ਦੀ ਜਾਨ ਬਚਾਉਣ ਦੇ ਉਪਰਾਲੇ ਕਰ ਰਹੇ ਪਿੰਡ ਤਲਵੰਡੀ ਬਿਰਕ ਦੇ ਨੌਜਵਾਨ ਜੂਲੀਅਸ ਮਸੀ ਜਿਸ ਦਾ ਸੱਪ ਦੇ ਡੰਗਣ ਕਾਰਨ ਦਿਹਾਂਤ ਹੋ ਗਿਆ ਸੀ ਉਸ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 4 ਲੱਖ ਰੁਪਏ ਦੀ مالی ਸਹਾਇਤਾ ਦੇ ਕੇ ਦੁੱਖ ਦੀ ਘੜੀ ਵਿੱਚ ਸਾਥ ਦਿੱਤਾ ਗਿਆ ਹੈ। 29 ਦਸੰਬਰ ਜੀਵਨਸ ਮਸੀਹ ਪੁੱਤਰ ਵੀਰਾ ਮਸੀਹ ਵਾਸੀ ਤਲਵੰਡੀ ਵਰਕਰ ਉਹ ਹੜਾ ਦੇ ਪ੍ਰਕੋਪ ਦੇ ਵਿੱਚ ਉਹਦੇ ਮਨ ਦੇ ਵਿੱਚ ਜਜ਼ਬਾ ਸੀ ਕਿ ਮੈਂ ਵੀ ਸੇਵਾ ਕਰਾਂ ਤੇ ਜਿਹੜੇ ਲੋਕ ਹੜਾ ਦੇ ਵਿੱਚ ਪ੍ਰਭਾਵਿਤ ਹੋਏ ਨੇ ਜਾਂ ਜਿਹੜੇ ਹੜਾ ਦੇ ਵਿੱਚ ਫਸੇ ਦੇ ਨੇ ਉਹਨਾਂ ਨੂੰ ਮੈਂ ਕੱਢ ਕੇ ਲਿਆਦਾ ਤੇ ਉਸ ਜਜ਼ਬੇ ਨੇ ਉਸ ਸੇਵਾ ਭਾਵਨੀ ਲੈ ਕੇ ਉਹ ਸਰਾਵਤ ਵਗਲੇ ਪਾਸੇ ਹਰਦਾਨ ਤੇ ਮੰਗਲ ਚਲੇ ਗਿਆ ਅਤੇ ਜਿਸ ਲੋਕ ਨੂੰ ਬੰਦੇ ਲੈ ਕੇ ਪਾਣੀ 'ਚ ਖੜ ਰਿਹਾ ਸੀਗਾ ਤੇ ਉਹਨੂੰ ਉੱਥੇ ਸੱਪ ਦੱਸ ਗਿਆ ਤੇ ਮਾੜੀ ਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ ਉਹਨੂੰ ਹਸਪੀਟਲ ਵੀ ਲੈ ਕੇ ਗਏ ਪਰ ਡਾਕਟਰ ਨੇ ਵਾਅਦਾ ਲਾਇਆ ਪਰ ਬਚਾ ਨਹੀਂ ਸਕਿਆ ਸੋ ਬੜਾ ਦੁਖਦਾਈ ਸੀ ਮੌਸਮ ਵਕ ਦੇ ਇੱਥੇ ਆਇਆ ਤੇ ਮੈਨੂੰ ਮੌਕੇ ਤੇ ਸਰਪੰਚ ਸਾਹਿਬ ਨੇ ਸਾਡੇ ਜੀ ਸਾਹਿਬ ਦਾ ਰਸੂਆ ਦੇ ਬੇਟੇ ਮੰਟੀ ਜੀ ਰਫੀ ਜੀ ਆ ਸਾਡੇ ਗੋਰੀ ਦੇ ਕੋਲੇ ਸਲੀਮ ਕੋ ਰਕਾਨਾ ਤੋਂ ਪੰਚਾਉਲੇ ਇਹਨਾਂ ਲਈ ਜਾਇ ਵੀ ਇੱਕ ਬਹੁਤ ਵੱਡਾ ਦੁਖਾਂਤ ਹੋਇਆ ਉਹ ਆਉਂਦਾ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਝ ਨਹੀਂ ਸਕਦੇ ਉਹ ਨੌਜਵਾਨ ਮੁੰਡਾ ਸੀ ਜੀਵਨ ਮਸੀਹ ਪਹਿਲਾਂ ਵੀ ਪਰਿਵਾਰ ਦੇ ਵਿੱਚ ਇੱਕ ਵੀ 25 ਦਿਨ ਪਹਿਲਾਂ ਦੁਖਾਂਤ ਹੋਇਆ ਉਹਦਾ ਵੱਡਾ ਭਰਾ ਉਹਦੀ ਮੌਤ ਹੋ ਗਈ ਸੀ ਤੇ ਕੋਈ ਲਗਤ ਨਹੀਂ ਸੀ ਕੀ ਕਰਦੇ ਇਹ ਬੱਚੀ ਕੋਲ ਆਏ ਸਾ ਤਾਂ ਫੇਰ ਇਹੋ ਹੀ ਮਨ ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ ਤੇ ਮੈਨੂੰ ਅੱਜ ਇਸ ਗੱਲ ਦੀ ਧਾਰੈ ਸਾਂ ਕਿ ਅੱਜ ਪੰਜਾਬ ਦੇ ਜਿਹੜੀ ਆ ਮੰਗੂਈ ਪਾਰਟੀ ਦੀ ਸਰਕਾਰ ਆ ਉਹ ਭਗਵੰਤ ਮਾਨ ਜੀ ਦੀ ਹੈ ਕਿ ਸਾਡੇ ਮੁੱਖ ਮੰਤਰੀ ਨੇ ਉਹਨਾਂ ਦੀ ਯੋਗ ਅਗਵਾਈ ਥੱਲੇ ਥੜ ਪੀੜਤਾ ਲਈ ਬਹੁਤ ਕਮਸ਼ ਕੀਤਾ ਜਾ ਰਿਹਾ ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀ ਸਾਡੇ ਚੋਂ ਦੂਰ ਹੋ ਗਿਆ ਆ ਖਾਸ ਕਰਕੇ ਉਹ ਬੱਚਾ ਤੇ ਸੱਪ ਗੱਸਣ ਨਾਲ ਗਿਆ ਸੇਵਾ ਕਰ ਰਿਹਾ ਸੀ ਉਹ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜਾ ਬਹੁਤ ਆਪਣੀ ਆਪ ਨੂੰ ਸੁਭਾਰ ਸਕੇ ਇਹ انسان ਦੀ ਕੀਮਤ ਨਹੀਂ ਹੈਗੀ ਜਿੰਨੀ ਮਰਜ਼ੀ ਕੀਮਤ ਲਾ ਲਓ ਬੰਦੇ ਦੀ ਕੋਈ ਕੀਮਤ ਨਹੀਂ ਕੋਈ ਉਹਦੀ ਪਰਭਾਈ ਨਹੀਂ ਪਰ ਆ ਇੱਕ ਛੋਟੀ ਜੀ ਰਕਮ 4 ਲੱਖ ਰੁਪਏ ਦੀ ਇਹ ਸਾਡੀ ਬੇਟੀ ਨੂੰ ਛੋਟੇ ਬੱਚਿਆਂ ਨੂੰ ਮਾਪਾਪ ਨੂੰ ਮਾੜਾ ਮੋਟਾ ਆਸਰਾ ਦੇਣ ਵਾਸਤੇ ਮੋਤੀ ਜੀ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜੀ ਹੋ ਸਕੇ ਤੇ ਅੱਗੇ ਜ਼ਿੰਦਗੀ ਦੀ ਦੌੜ ਦੇ ਵਿੱਚ ਵੱਚਕੇ ਸੋ ਮੈਂ ਧੰਨਵਾਦ ਕਰਦਾ ਮਲਜੋਤ ਮੁੱਖ ਮੰਤਰੀ ਜੀ ਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜੇਖਾ 29 ਅੱਠ ਨੂੰ ਇਹ ਵਾਕਿਆ ਹੋਇਆ ਤੇ ਅੱਜ 12 ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ ਮਿਲ ਗਏ 4 ਲੱਖ ਰੁਪਏ ਸੋ 12 13 ਦਿਨਾਂ ਤੇਰਾ ਦਿਨ ਅੰਦਰ ਅੰਦਰ ਤੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲਾ ਜਿੱਤੋਂ ਤੱਕ ਇਹੋ ਜਿਹੇ ਮਸਲੇ ਆਉਂਦੇ ਔਰ ਅੱਜ ਸਾਰਾ ਪੰਜਾਬ ਇਸ ਪਾਸੇ ਉਭਾਵਤ ਹੋਇਆ ਪਿਆ ਔਰ ਵਧੀਆ ਗੱਲ ਇਹ ਹੋਈ ਆ ਕਿ ਅੱਜ ਇਨਸਾਨੀਅਤ ਜਾਗੀ ਆ ਥੋੜੇ ਇਨਸਾਨ ਇੱਕ ਦੂਜੇ ਦੀ ਮਦਦ ਦੇ ਉੱਪਰ ਤਗੜਾ ਹੋ ਕੇ ਲੱਗਾ ਸੋ ਅੱਜ ਇੱਥੇ ਤਲਵੰਡੀ ਮਰਕਾਏ ਆ ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਜੀਵਨ ਤੋਂ ਕੋਈ ਵਿਆਸਾ ਨਹੀਂ ਕਰਦੇ ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਜੋ ਗਿਆ ਅਸੀਂ ਹਾਜ਼ਰ ਆ ਪੂਰਾ ਸਾਡਾ ਸੰਗੋਗ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਿਲਾਂ ਹੋਵੇ ਸਰਪੰਚ ਸਾਹਿਬ ਤੁਸੀਂ ਇੱਥੇ ਹੋ ਬਿਲਕੁਲ ਬੜੀ ਵੀ ਤੁਸੀਂ ਹੋ ਰਵੀ ਵੀ ਤੁਸੀਂ ਇੱਥੇ ਹੋ ਮੋਤੀ ਜੀ ਇਹ ਪਰਿਵਾਰ ਨੂੰ ਕਿਸੇ ਸਾਰੇ ਨੇ ਸੰਭਾਲਣਾ ਇਹ ਸਾਲਾ ਜਿੰਨਾ ਪਰਿਵਾਰ ਆ ਸਾਡਾ ਆਪਣਾ ਪਰਿਵਾਰ ਆ ਔਰ ਮੈਂ ਅੱਗੇ ਵੀ ਕਿਹਾ ਵੀ ਜਿੱਥੋਂ ਤੱਕ ਇਸ ਭਾਈਚਾਰੇ ਦੀ ਗੱਲ ਆ ਸਾਨੂੰ ਦੋ ਮਾਰਾਂ ਪੈਂਦੀ ਆ ਕਿਤੇ ਗਰੀਬੀ ਆ ਦੂਜੀ ਆੜ ਪਰਦਾ ਸੋ ਆਪਾਂ ਦੁਨੀਆਂ ਦੇ ਖਿਲਾਫ ਲੜਨਾ ਆਪਣੀ ਅੱਗੇ ਜ਼ਿੰਦਗੀ ਵਧੀਆਂ ਕਰਨੀ ਆ ਸੋ ਮੈਂ ਪਰਿਵਾਰ ਨੂੰ ਵੀ ਨਗਰ ਨੂੰ ਵੀ ਇਹ ਵਿਸ਼ਵਾਸ ਤੋਂ ਆਉਣਾ ਕਿ ਇਹੋ ਜਿਹੇ tufaan ਦੇ ਵਿੱਚ ਪਰਮਾਤਮਾ ਕਿਸੇ ਨੂੰ ਨਾ ਪਾਵੇ ਪੰਜ ਅਠ ਆ ਗਿਆ ਤੇ ਆਪਾਂ ਕੰਮ ਦੇ ਨਾਲ ਪਰਿਵਾਰ ਔਰ ਨਗਰ ਦੇ ਨਾਲ ਚੜਿਆ ਸੋ ਬਹੁਤ ਵਾਹ ਕਹਿੰਦਾ ਹੋਇਆ ਉਸ ਅਜ਼ੀਜ਼ ਜੁਲੀਅਨ ਮਸੀਹ ਨੂੰ ਸ਼ਰਦਾ ਦੇ ਗੋਲ ਵੀ ਪੇਟ ਕਰਦਾ ਪਰਮਾਤਮਾ ਆਪਣੇ ਚਰਮਾਚਾਰ ਨੂੰ ਵਾਸਦੇਵੇ ਔਰ ਪਿੱਛੇ ਪਰਿਵਾਰ ਨੂੰ ਪੂਰੀ ਹਿੰਮਤ ਦੇਵੇ ਕਿ ਇਸ ਦੁੱਖ ਦੀ ਘੜੀ ਚੋਂ ਉਹ ਨਿਕਲ ਸਕੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਜਾਈ ਮਸੀ